ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ, ਚੱਲਦੀ ਹੋਈ ਵੀਡੀਓ ਨੂੰ ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਓ। ਜਿਵੇਂ ਆਪਾਂ ਪਹਿਲਾਂ ਦੱਸਿਆ ਹੋਇਆ ਸੀਗਾ ਕਿ 23 ਅਪ੍ਰੈਲ ਨੂੰ ਇੱਕ ਪੰਜਾਬ ਵਿੱਚ ਸਿਸਟਮ ਆਵੇਗਾ। ਕੱਲ੍ਹ 22 ਅਪ੍ਰੈਲ ਤੋਂ ਪੰਜਾਬ ਦਾ ਮੌਸਮ ਜ਼ਰੂਰ ਬਦਲਣਾ ਸ਼ੁਰੂ ਹੋ ਚੁੱਕਾ ਸੀਗਾ। ਸ਼ਾਮ ਵੇਲੇ ਫਾਜ਼ਿਲਕਾ, ਫਰੀਦਕੋਟ ਜਾਂ ਮਾਨਸਾ, ਅਬੋਹਰ ਦੇ ਇਲਾਕਿਆਂ ਦੇ ਵਿੱਚ ਕਿਣਮਿਣ ਤੇ ਹਲਕਾ ਜਿਹਾ ਮੀਂਹ ਵੀ ਦੇਖਿਆ ਗਿਆ ਤੇ ਕਿਤੇ ਕਿਤੇ ਬਰੀਕ ਗੜੇਮਾਰੀ ਵੀ ਦੇਖੀ ਗਈ, ਤੇ ਉਸ ਤੋਂ ਸਦਕਾ ਉਹ ਸਿਸਟਮ ਅੱਜ ਥੋੜ੍ਹਾ ਜਿਹਾ ਮਜ਼ਬੂਤ ਹੋਇਆ ਹੈ। ਅੱਜ ਪੰਜਾਬ ਦੇ 30 ਤੋਂ 40% ਇਲਾਕਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਬਣ ਰਹੀ ਹੈ। ਸਵੇਰ ਵੇਲੇ ਆਹ ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਬਰਨਾਲਾ, ਮਾਨਸਾ ਏਰੀਆ ਦੇ ਵਿੱਚ ਬੱਦਲਵਾਈ ਬਣੀ ਹੋਈ ਸੀਗੀ ਤੇ ਤੇਜ਼ ਹਵਾਵਾਂ ਤੇ ਕਿਤੇ ਹਲਕੀ ਹਲਕੀ ਕਿਣਮਿਣ ਵੀ ਹੋਈ। ਇਹ ਕਾਰਵਾਈਆਂ ਹੌਲੀ ਹੌਲੀ ਅੱਗੇ ਵੱਧਦੀਆਂ ਰਹਿਣਗੀਆਂ, ਜਿਵੇਂ ਜਲੰਧਰ ਹੋ ਗਿਆ, ਲੁਧਿਆਣਾ, ਮੋਗਾ, ਆਪਣਾ ਮਲੇਰਕੋਟਲਾ ਇਲਾਕਿਆਂ ਨੂੰ ਪ੍ਰਭਾਵਿਤ ਕਰੇਗੀ। ਹੋ ਸਕਦਾ ਇਹ ਕਪੂਰਥਲਾ, ਤਰਨਤਾਰਨ ਇਹਨਾਂ ਜ਼ਿਲ੍ਹਿਆਂ ਨੂੰ ਵੀ ਪ੍ਰਭਾਵਿਤ ਕਰੇਗੀ। ਜ਼ਰੂਰੀ ਨਹੀਂ ਕਿ ਸਾਰੇ ਇਲਾਕਿਆਂ ਦੇ ਵਿੱਚ ਮੀਂਹ ਹੀ ਪਵੇਗਾ, ਕੁਝ ਕੁ ਇਲਾਕਿਆਂ ਦੇ ਵਿੱਚ ਬੱਦਲ ਤੇ ਸੁੱਕੀ ਹਨੇਰੀ ਵੀ ਲੰਘ ਸਕਦੀ ਹੈ, ਅਜਿਹਾ ਮੌਸਮ ਵੀ ਬਣਿਆ ਰਹਿ ਸਕਦਾ ਹੈ ਤੇ ਕੁਝ ਕੁ ਇਲਾਕਿਆਂ ਦੇ ਵਿੱਚ ਹੋ ਸਕਦਾ ਕਿ ਹਲਕੇ ਤੋਂ ਦਰਮਿਆਨਾ ਮੀਂਹ ਵੀ ਪੈ ਸਕਦਾ ਹੈ। ਜੇਕਰ ਬਾਅਦ ਦੁਪਹਿਰ ਜਿਹੜੇ ਇਲਾਕਿਆਂ ਦੇ ਵਿੱਚ ਮੀਂਹ ਪਿਆ, ਉੱਥੇ ਹਲਕੀ ਤੋਂ ਦਰਮਿਆਨੀ ਜਿਹੀ ਗੜੇਮਾਰੀ ਵੀ ਦੇਖਣ ਨੂੰ ਮਿਲ ਸਕਦੀ ਹੈ। ਕੁੱਲ ਮਿਲਾ ਕੇ ਕਹਾਣੀ ਇੰਨੀ ਹੈ ਕਿ ਅੱਜ ਜਿਹੜਾ ਸਿਸਟਮ ਹੈ ਉਹ ਕੱਲ੍ਹ 24 ਅਪ੍ਰੈਲ ਤੱਕ ਐਕਟਿਵ ਰਹੇਗਾ ਤੇ ਹਲਕੇ ਤੋਂ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਲਗਾਤਾਰ ਹੁੰਦੀਆਂ ਰਹਿਣ ਦੀ ਸੰਭਾਵਨਾ ਹੈ ਤੇ ਟੁੱਟਵੇਂ ਤੌਰ 'ਤੇ ਇਹ ਕਾਰਵਾਈਆਂ ਹੋਣਗੀਆਂ। ਕੁਝ ਕੁ ਜ਼ਿਲ੍ਹਿਆਂ ਦੇ ਵਿੱਚ ਹੋ ਸਕਦੀਆਂ, ਕੁਝ ਕੁ ਸਿਰਫ ਸੁੱਕੀ ਹਨੇਰੀ ਤੇ ਬੱਦਲਵਾਈ ਹੀ ਗੁਜ਼ਰ ਜਾਵੇਗੀ ਤੇ ਕੱਲ੍ਹ ਤੋਂ ਮੌਸਮ ਸਾਫ਼ ਹੋਵੇਗਾ। 26 ਤਰੀਕ ਤੱਕ ਮੁੱਖ ਤੌਰ 'ਤੇ ਪੰਜਾਬ ਦਾ ਮੌਸਮ ਸਾਫ਼ ਰਹੇਗਾ ਤੇ ਇੰਨਾ ਕੁ ਹੀ ਮੌਸਮ ਦੀ ਜਾਣਕਾਰੀ ਸੀ। ਬਾਕੀ ਤੁਹਾਡੇ ਇਲਾਕੇ ਦਾ ਮੌਸਮ ਕਿਹੋ ਜਿਹਾ ਹੈ, ਉਹ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ।